ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਖੜ੍ਹੇ ਹਾਂ ਜਿੱਥੇ ਸਵੇਰ ਤੋਂ ਮੋਰਚਾ ਲੱਗਾ ਸੀ ਆਲੇ ਚੱਕ ਪਲਾਟ ਦੇ ਵਿੱਚ। ਸੋ ਭਾਈ ਦੱਸ ਦਈਏ ਕਿ ਜਿਨ੍ਹਾਂ ਕਾਰਨਾਂ ਕਰਕੇ ਸਾਡਾ ਕੰਮ ਰੋਕਿਆ ਜਾ ਰਿਹਾ ਸੀ, ਅੱਜ ਤਹਿਸੀਲਦਾਰ ਸਾਹਿਬ ਵੀ ਇੱਥੇ ਪਹੁੰਚੇ, ਪਟਵਾਰੀ ਸਾਹਿਬ ਵੀ ਪਹੁੰਚੇ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਜਿਨ੍ਹਾਂ ਨੇ ਆਣ ਕੇ ਕੰਮ ਰੋਕ ਦਿੱਤਾ ਵੀ ਤੁਹਾਡੇ ਇਸ ਪਲਾਟ ਦੇ ਉੱਤੇ ਸਟੇ ਹੈ ਤੇ ਇਹਦਾ ਕੰਮ ਰੋਕਿਆ ਜਾਂਦਾ ਵਾ। ਚਲੋ, ਤਹਿਸੀਲਦਾਰ ਸਾਹਿਬ ਆਏ ਨੇ, ਉਹਨਾਂ ਦੀ ਕੁਝ ਕਨਫਿਊਜ਼ਨਾਂ ਹੈਗੀਆਂ ਸੀਗੀਆਂ, ਉਹਨਾਂ ਨੇ ਬਹਿ ਕੇ ਦਫ਼ਤਰ ਆਪਣੇ ਵਿਚਾਰ ਕੀਤੀ, ਸਭ ਕੁਝ ਵਾਚਿਆ, ਸਾਰੇ ਰਿਕਾਰਡ ਨੂੰ ਦੁਬਾਰੇ ਉਹਨਾਂ ਦੁਹਰਾਇਆ ਵਾ, ਜਿਹਦੇ ਵਿੱਚ ਉਹਨਾਂ ਨੇ, ਤਹਿਸੀਲਦਾਰ ਸਾਹਿਬ ਨੇ ਇੰਨੀ ਗੱਲ ਕਹੀ ਹੈ ਕਿ ਇਹਦੇ ਵਿੱਚ ਸਰਦਾਰ ਕੁਲਦੀਪ ਸਿੰਘ, ਹਰਪਾਲ ਸਿੰਘ ਵਗੈਰਾ ਜਿਹੜੀ ਪਾਰਟੀ ਇੱਥੇ ਕੰਮ ਕਰ ਰਹੀ ਹੈ, ਇਹਨਾਂ ਤੇ ਕੋਈ ਸਟੇ ਨਹੀਂ ਹੈਗਾ। ਇਹ ਗੱਲ ਰੈਵਨਿਊ ਡਿਪਾਰਟਮੈਂਟ ਜਿਹੜਾ ਉਹ ਕਹਿੰਦਾ ਵਾ ਵੀ ਇਹਨਾਂ ਦੇ ਉੱਤੇ ਕੋਈ ਸਟੇ ਨਹੀਂ ਹੈਗਾ, ਇਹ ਆਪਣਾ ਕੰਮ ਜਿਹੜਾ ਕਰ ਸਕਦੇ ਨੇ, ਇਹ ਕੀਤਾ ਹੋਇਆ ਕੰਮ ਲੀਗਲੀ ਹੈ, ਅਨਲੀਗਲ ਕੰਮ ਕੋਈ ਨਹੀਂ ਹੈਗਾ। ਪਰ ਮੈਂ ਇੱਥੇ ਸਵਾਲ ਉੱਠਦਾ ਸਾਡੇ ਪ੍ਰਸ਼ਾਸਨ ਦੇ ਉੱਤੇ, ਭਾਈ ਸਟੇ ਨਹੀਂ ਹੈਗਾ, ਅਸੀਂ ਉਦੋਂ ਦੀ ਦੁਹਾਈਆਂ ਦੇਣ ਡਏ ਹਾਂ, ਅੱਜ ਆਣ ਕੇ ਦੱਸਿਆ ਵਾ ਤੇ ਅੱਜ ਵੀ ਮਤਲਬ ਬੜੀ ਮੁਸ਼ਕਲ ਜੱਦੋ ਜਹਿਦ ਦੇ ਬਾਅਦ ਜਥੇਬੰਦੀ ਨੇ ਪੂਰੇ ਉੱਪਰ ਆਗੂਆਂ ਨਾਲ, ਸੂਬਾ ਕਮੇਟੀ ਨਾਲ ਵਿਚਾਰਾਂ ਕਰਕੇ, ਗੱਲਬਾਤ ਕਰਕੇ, ਸਾਰੀ ਦਲੀਲਾਂ ਰੱਖ ਕੇ ਫਿਰ ਅਸੀਂ ਸਿੱਟੇ ਤੇ ਪਹੁੰਚੇ ਹਾਂ ਵੀ ਇੱਥੇ ਸਟੇ ਨਹੀਂ ਹੈਗਾ। ਪਰ ਕੱਲ੍ਹ ਜਿਹੜਾ ਪੁਲਿਸ ਇੱਥੇ ਧੱਕਾ ਕਰਕੇ ਗਈ ਹੈ, ਇੱਥੇ ਦਿਹਾੜੀ ਕਰ ਆ ਰਹੇ ਦਿਹਾੜੀਦਾਰ ਵੀਰ ਜਿਹੜੇ ਮਿਸਤਰੀ ਲੱਗੇ ਨੇ, ਉਹਨਾਂ ਨੂੰ ਚਪੇੜਾਂ ਮਾਰੀਆਂ, ਚੁੱਕ ਚੁੱਕ ਕੇ ਗੱਡੀ 'ਚ ਲੱਦਣਾ, ਭਾਈ ਇਹ ਕਿੱਧਰ ਦਾ ਜਾਇਜ਼ ਹੈ? ਸਾਡੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਭਾਈ ਇਕੱਲੇ ਤੁਸੀਂ ਨਹੀਂ ਹੋ ਪੰਜਾਬ ਦੇ ਵਿੱਚ, ਹੋਰ ਵੀ ਬਹੁਤ ਬਹੁਤ ਕੁਛ ਹੈ। ਤੇ ਸਾਡੀ ਭਗਵੰਤ ਮਾਨ ਸਰਕਾਰ ਅੱਗੇ ਵੀ ਇਹ ਬੇਨਤੀ ਹੈ ਕਿ ਵੇਖ ਲਓ, ਤੁਹਾਡੇ ਇੱਥੇ ਇਨਸਾਫ ਸਭ ਕੁਛ ਠੀਕ ਹੋਣ ਦੇ ਬਾਵਜੂਦ 6 ਮਹੀਨਿਆਂ ਤੋਂ ਪਰਿਵਾਰ ਨੂੰ ਖੱਜਲ ਕੀਤਾ ਜਾ ਰਿਹਾ ਤੇ ਕਿੱਥੇ ਸਾਡਾ ਡਿਪਾਰਟਮੈਂਟ ਜਿਹਨੇ ਚੀਜ਼ਾਂ ਵੇਖਣੀਆਂ ਵਾਚਣੀਆਂ ਨੇ? ਮੈਨੂੰ ਨਹੀਂ ਪਤਾ ਕਿ ਇਹ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ ਕਿ ਜਾਂ ਉਹਦੇ ਕੰਮ ਕਰਨ ਦਾ ਤਰੀਕਾ ਮਾੜਾ ਵਾ, ਤਰੀਕਾ ਨਹੀਂ ਸਹੀ ਹੈਗਾ, ਉਹ ਇਸ ਚੀਜ਼ ਨੂੰ ਧਿਆਨ 'ਚ ਨਹੀਂ ਰੱਖਦਾ। 6 ਮਹੀਨੇ ਤੋਂ ਦਾ ਕੰਮ ਜਿਹੜਾ ਅੱਜ ਇੱਕ ਦਿਨ 'ਚ ਹੋ ਗਿਆ ਵਾ। ਇਹ 6 ਮਹੀਨੇ ਉਹਨਾਂ ਨੇ ਇੱਦਾਂ ਹੀ ਸਾਨੂੰ ਖੱਜਲ ਕੀਤਾ ਵਾ। ਸੋ ਇਹ ਬੇਨਤੀ ਹੈ SHO ਸਾਹਿਬ ਅੱਗੇ ਵੀ ਕਿ ਭਾਈ ਇਹੋ ਜਿਹੇ ਕੀਤੇ ਕੰਮ ਜਿਹੜੇ ਤੁਹਾਨੂੰ ਭੁਗਤਣੇ ਪੈਣੇ ਨੇ। ਨਜਾਇਜ਼ ਮਜ਼ਦੂਰਾਂ ਦੇ, ਦਿਹਾੜੀਦਾਰਾਂ ਦੇ ਚਪੇੜਾਂ ਮਾਰ ਕੇ ਇਨਸਾਫ ਜਿਹੜਾ ਉਹ ਦੱਬਿਆ ਨਹੀਂ ਜਾਂਦਾ। ਇੱਦਾਂ ਡਾਂਗਾਂ ਮਾਰ ਕੇ ਜਾਂ ਜੁੱਤੀ ਦੇ ਨਾਲ ਜਿਹੜਾ ਇਨਸਾਫ ਆ ਉਹ ਦੱਬਿਆ ਨਹੀਂ ਜਾਂਦਾ, ਉਹ ਉੱਠਦਾ ਵਾ। ਜਿੰਨਾ ਦੱਬੋਗੇ ਓਨਾ ਲੋਕ ਵੱਧ ਉੱਠਣਗੇ। ਪਰ ਇਹ ਤੁਹਾਡਾ ਤਰੀਕਾ ਬਹੁਤ ਗਲਤ ਹੈ, ਜਿਹੜਾ ਆਣ ਕੇ ਇੱਥੇ ਗਰੀਬ ਬੰਦੇ ਨੂੰ ਜੋ ਆਪਣੇ ਬੱਚਿਆਂ ਵਾਸਤੇ ਦਿਹਾੜੀ ਕਰ ਰਿਹਾ ਵਾ ਜਾਂ ਕੋਈ ਆਪਣੇ ਪਲਾਟ ਦੀ ਵਲਗਣ ਕਰ ਰਿਹਾ, ਉਹਨਾਂ ਨੂੰ ਧੱਕੇਸ਼ਾਹੀ ਇੱਦਾਂ ਕਰਨੀ, ਇਹ ਬਹੁਤ ਮਾੜੀ ਗੱਲ ਹੈ। ਸੋ ਇਸ ਕਰਕੇ ਕੱਲ੍ਹ ਇਹ ਜਿਹੜਾ ਆਹ ਮਸਲਾ ਤੇ ਸਾਡਾ ਠੀਕ ਹੈ, ਹੱਲ ਹੋ ਗਿਆ ਵਾ, ਇੱਥੇ ਕੰਮ ਸ਼ੁਰੂ ਹੋ ਰਿਹਾ, ਕੰਮ ਕਰ ਰਹੇ ਹਾਂ, ਕਿਉਂਕਿ ਇੱਥੇ ਕੋਈ ਸਰਕਾਰੀ ਕਾਨੂੰਨੀ ਕੋਈ ਰੋਕ ਨਹੀਂ ਹੈਗੀ ਜੋ ਰੈਵਨਿਊ ਡਿਪਾਰਟਮੈਂਟ ਨੇ ਸਾਨੂੰ ਦੱਸ ਦਿੱਤਾ ਵਾ। ਤੇ ਅੱਗੇ ਜਿਹੜਾ ਇਹਨਾਂ ਨੇ ਸਾਡੇ ਨਾਲ ਇੱਥੇ ਆਣ ਕੇ ਬੰਦੇ ਨੂੰ ਕੁੱਟਿਆ ਵਾ ਤੇ ਗਾਲੀ ਗਲੋਚ ਕੀਤਾ ਵਾ, ਉਹਦੇ ਸਵਾਲ ਜਿਹੜੇ SHO ਸਾਹਿਬ ਵਾਸਤੇ ਖੜ੍ਹੇ ਨੇ, ਉਹ ਕੱਲ੍ਹ ਜਾ ਕੇ ਜਥਾ ਤੇ SHO ਸਾਹਿਬ ਨੂੰ ਜਾ ਕੇ ਥਾਣੇ ਆਪਾਂ ਮਿਲਾਂਗੇ ਬਈ ਇਹਦਾ ਕੀ ਕਰਨਾ। ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਬੰਦਿਆਂ ਨੇ ਇਹ ਕੰਮ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਸ ਚੀਜ਼ ਦੀ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।